ਠੀਕ ਹੋ ਜੀ?
Hello, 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 hello.
ਆਪਣੇ ਵਾਲੇ ਨਗਰ ਕੀਰਤਨ ਦਾ ਵੀ ਸਾਰੇ ਦਿਨ ਹੀ ਰਹਿਣਾ ਜੀ। 12 ਤਰੀਕ ਤੇ 11 ਤਰੀਕ ਦਾ।
ਤੇਰੇ ਦਰ ਪ੍ਰੀਤਮਾਂ ਦਾ ਕੋਈ ਥੋੜ ਨਹੀਂ, ਤੇਰੇ ਦਰ ਪ੍ਰੀਤਮਾਂ ਦਾ ਕੋਈ ਥੋੜ ਨਹੀਂ। ਖਾਲੀ ਦਾ ਪਿਆ, ਖਾਲੀ ਦਾ ਪਿਆ, ਤੇਰੇ ਘਰ ਹੱਥ ਵਾਲੀ ਦਾ ਪਿਆ, ਯਾਰ ਤੇਰੇ ਘਰ ਹੱਥ ਵਾਲੀ ਦਾ ਪਿਆ। ਉਹ ਦਾਤੇ ਦਾਤਾ ਦਿੱਤੀ ਸੀ ਤੇ ਮਰਦਾਨੇ ਨੂੰ, ਨਹੀਂ ਕਿਹੜਾ ਜਾਣਦਾ ਸੀ ਅਣਜਾਣੇ ਨੂੰ। ਦਾਤ ਦਾਤਾ ਦਿੱਤੀ ਸੀ ਤੇ ਮਰਦਾਨੇ ਨੂੰ, ਨਹੀਂ ਕਿਹੜਾ ਜਾਣਦਾ ਸੀ ਅਣਜਾਣੇ ਨੂੰ, ਨਹੀਂ ਕਿਹੜਾ ਜਾਣਦਾ ਸੀ ਅਣਜਾਣੇ ਨੂੰ। ਕਿਰਪਾ ਤੇਰੀ ਨਾ ਬਾਣੀ ਗਾਲੀ ਦਾ ਪਿਆ, ਕਿਰਪਾ ਤੇਰੀ ਨਾ ਬਾਣੀ ਗਾਲੀ ਦਾ ਪਿਆ, ਕਰ ਤੇਰੇ ਗਲੇ ਹੱਥ ਵਾਲੀ ਦਾ ਪਿਆ, ਕਰ ਤੇਰੇ ਗਲੇ ਹੱਥ ਵਾਲੀ ਦਾ ਪਿਆ।
ਉਹ ਫਰਸ਼ਾਂ ਤੋਂ ਚਾਹੇ ਅਰਸ਼ੀਂ ਪਹੁੰਚਾ ਦੇਵੇ, ਫਰਸ਼ਾਂ ਤੋਂ ਚਾਹੇ ਅਰਸ਼ੀਂ ਪਹੁੰਚਾ ਦੇਵੇ, ਤੇਰੀ ਮੌਜ ਤਖਤਾਂ ਤੋਂ ਭੁੰਜੇ ਲਾ ਦੇਵੇ, ਤੇਰੀ ਮੌਜ ਤਖਤਾਂ ਤੋਂ ਭੁੰਜੇ ਲਾ ਦੇਵੇ।
ਸ਼ਾਹ ਘਰੇ ਪਾ ਦੇਵੇਂ ਕੰਗਾਲੀ ਦਾਤਿਆ, ਸ਼ਾਹ ਘਰੇ ਪਾ ਦੇਵੇਂ ਕੰਗਾਲੀ ਦਾਤਿਆ, ਸ਼ਾਹ ਘਰੇ ਪਾ ਦੇਵੇਂ ਕੰਗਾਲੀ ਦਾਤਿਆ, ਦਰ ਤੇਰੇ ਖੜ੍ਹੇ ਹਾਂ ਸਵਾਲੀ ਦਾਤਿਆ, ਦਰ ਤੇਰੇ ਖੜ੍ਹੇ ਹਾਂ ਸਵਾਲੀ ਦਾਤਿਆ।
ਉਹ ਵਿੱਕੀ ਤਰਸੇਮ ਤਾਈਂ ਦਾਨ ਬਖਸ਼ੀਂ, ਕੌਲੀਕਿਆਂ ਵਾਲੇ ਨੂੰ ਤੂੰ ਮਾਣ ਬਖਸ਼ੀਂ। ਵਿੱਕੀ ਤਰਸੇਮ ਤਾਈਂ ਦਾਨ ਬਖਸ਼ੀਂ, ਕੌਲੀਕਿਆਂ ਵਾਲੇ ਨੂੰ ਤੂੰ ਮਾਣ ਬਖਸ਼ੀਂ, ਕੌਲੀਕਿਆਂ ਵਾਲੇ ਨੂੰ ਤੂੰ ਮਾਣ ਬਖਸ਼ੀਂ।
ਹਰਮੇਸ਼ ਤਾਈਂ ਚਰਨੀਂ ਲਗਾਈਂ ਦਾਤਿਆ, ਹਰਮੇਸ਼ ਤਾਈਂ ਚਰਨੀਂ ਲਗਾਈਂ ਦਾਤਿਆ, ਹਰਮੇਸ਼ ਤਾਈਂ ਚਰਨੀਂ ਲਗਾਈਂ ਦਾਤਿਆ।
ਦਰ ਤੇਰੇ ਖੜ੍ਹੇ ਹਾਂ ਸਵਾਲੀ ਦਾਤਿਆ, ਦਰ ਤੇਰੇ ਖੜ੍ਹੇ ਹਾਂ ਸਵਾਲੀ ਦਾਤਿਆ, ਦਰ ਤੇਰੇ ਖੜ੍ਹੇ ਹਾਂ ਸਵਾਲੀ ਦਾਤਿਆ।
ਸਨਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨੂਰੀ ਹਜ਼ੂਰੀ ਵਿੱਚ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਇਸ ਨਗਰ ਵਿੱਚ ਆਗਮਨ ਪੁਰਬ ਸਾਲਾਨਾ ਜੋੜ ਮੇਲਾ ਮਨਾ ਰਹੀਆਂ ਗੁਰਸਿੱਖ ਸੰਗਤਾਂ। ਆਓ ਇੱਕ ਵਾਰੀ ਚੜ੍ਹਦੀ ਕਲਾ ਨਾਲ ਗੁਰ ਫਤਿਹ ਪ੍ਰਵਾਨ ਕਰੋ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਸਨਮਾਨ ਇਸ ਤਰ੍ਹਾਂ ਦੀਆਂ ਸੰਗਤਾਂ ਨੇ ਕਰਨਾ। ਆਓ ਧੰਨਵਾਦ ਕਰ ਰਹੇ ਆ ਜੀ ਜਗਨਨਾਥ ਕਰਿਆਨਾ ਸਟੋਰ, ਉਹਨਾਂ ਵੱਲੋਂ ਢਾਡੀ ਜਥੇ ਨੂੰ ਮਾਣ ਆਇਆ ਹੈ। ਬੱਚੀ ਰਾਣੀ ਕੌਰ ਖੀਵਾ ਦਾ ਕਵੀਸ਼ਰੀ ਜਥਾ, ਉਹਨਾਂ ਵੱਲੋਂ ਮਾਣ ਆਇਆ ਹੈ। ਸਾਡੇ ਹਰਮਨ ਪਿਆਰੇ ਸਪੀਕਰ ਮਾਸਟਰ ਜੀ ਮਿੱਠੂ ਜੀ, ਉਹਨਾਂ ਵੱਲੋਂ ਢਾਡੀ ਜਥੇ ਨੂੰ ਮਾਣ ਆਇਆ। ਹੋਰ ਸਾਰੀਆਂ ਸਿੱਖ ਸੰਗਤਾਂ ਵੱਲੋਂ ਬੜਾ ਪਿਆਰ ਆਇਆ, ਭੈਣਾਂ ਵੱਲੋਂ ਧੰਨਵਾਦ।
ਬੋਲੇ ਸੋ ਨਿਹਾਲ।
ਸਾਡੇ ਹਰਮਨ ਪਿਆਰੇ ਪ੍ਰਧਾਨ ਸਾਹਿਬ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੁਰਤੇਜ ਸਿੰਘ ਜੀ ਅਤੇ ਮੈਨੇਜਰ ਸਾਹਿਬ ਸਰਦਾਰ ਜਤਵਿੰਦਰ ਸਿੰਘ ਜੀ ਅਤੇ ਰਿਸੀਵਰ ਸਾਹਿਬ ਜੱਸੀ ਮੌੜ ਜੀ ਔਰ ਸਾਰੇ ਪ੍ਰਬੰਧਕ ਸਾਹਿਬਾਨਾਂ ਦਾ, ਸਾਡੇ ਇੰਸਪੈਕਟਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਆਓ, ਸਮਾਂ ਬੜਾ ਸੀਮਤ ਹੈ, ਇਸ ਕਰਕੇ ਮੈਂ ਇੰਨੀਆਂ ਕੁ ਬੇਨਤੀਆਂ ਕਰਕੇ ਸਾਰੀਆਂ ਸੰਗਤਾਂ ਦਾ ਧੰਨਵਾਦ। ਅਗਲਾ ਪ੍ਰੋਗਰਾਮ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਦਵਾਨ ਪ੍ਰਚਾਰਕ ਭਾਈ ਸਾਹਿਬ ਭਾਈ ਬਸੰਤ ਸਿੰਘ ਜੀ, ਉਹਨਾਂ ਤੋਂ ਸ਼ਰਵਣ ਕਰੀਏ। ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ ਤਰਸੇਮ ਸਿੰਘ ਜੀ ਪ੍ਰੀਤਵਾਲ, ਢਾਡੀ ਜਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਗੁਰੂ ਜਸ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸਾਡੇ ਵਿੱਚ ਭਾਈ ਰਵਿੰਦਰ ਸਿੰਘ ਜੀ ਹੈਪੀ, ਇੰਸਪੈਕਟਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਗੁਰਤੇਜ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਇੰਸਪੈਕਟਰ ਸਾਹਿਬ ਨੂੰ ਜੀ ਆਇਆਂ, ਧੰਨਵਾਦ। ਸੋ ਆਓ ਹੁਣ 10 ਕੁ ਮਿੰਟ ਬੇਨਤੀ ਹੈ ਗੱਤਕੇ ਵਾਲੇ ਵੀਰਾਂ ਨੂੰ ਕਿ 10 ਮਿੰਟ ਇਸ ਪੜਾਅ ਦੇ ਉੱਤੇ ਗੱਤਕੇ ਵਾਲੇ ਵੀਰ ਜਿਹੜੇ ਨੇ ਉਹ ਗੱਤਕੇ ਦੇ ਜੌਹਰ ਦਿਖਾਉਣਗੇ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਪੰਜ ਪਿਆਰੇ ਸਾਹਿਬਾਨ ਦਾ ਸਨਮਾਨ ਕੀਤਾ ਗਿਆ। ਗੁਰੂ ਘਰ ਦੇ ਪ੍ਰਧਾਨ ਭਾਈ ਗੁਰਤੇਜ ਸਿੰਘ ਜੀ, ਗ੍ਰੰਥੀ ਸਿੰਘ ਜਸਪ੍ਰੀਤ ਸਿੰਘ ਜੀ ਜੱਸੀ, ਇਹਨਾਂ ਦਾ ਸਨਮਾਨ ਕੀਤਾ ਗਿਆ। ਇਸ ਪੜਾਅ ਦੀ ਸਮੁੱਚੀ ਸੰਗਤ ਦਾ ਧੰਨਵਾਦ। ਆਓ ਹੁਣ 10 ਮਿੰਟ ਗੱਤਕੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਜੌਹਰ ਦਿਖਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੰਤਾਂ ਕੀ ਪੈਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 24 ਭੰਡਾਰੇ ਨੇ ਜੀ ਸਾਡੇ ਸਾਲ 'ਚ, 12 ਡੇਰੇ, 12 ਗੁਰਦੁਆਰਾ ਸਾਹਿਬ, ਨੌਵੇਂ ਪਾਤਸ਼ਾਹੀ। ਸਾਡੇ ਪਿੰਡ 'ਚ ਨੌਵੇਂ ਪਾਤਸ਼ਾਹੀ ਨੇ ਚਰਨ ਪਾਏ ਉਹ ਦਿਨ। ਪਹਿਲਾਂ ਸੇਖੇ ਆਏ, ਸੇਖੇ ਤੋਂ ਕੱਟੂ ਆਏ, ਕੱਟੂ ਤੋਂ ਫਰਵਾਹੀ ਆਏ। ਇਹ ਲਿਖਿਆ ਹੁਣ ਤੁਸੀਂ ਦੇਖ ਲਿਓ ਵੀ ਕਿੰਨਾ ਇਤਿਹਾਸ ਲਿਖਿਆ, ਕਿੰਨਾ ਚਿਰ ਰਹੇ। 30 ਭੰਡਾਰੇ ਸਾਡੇ ਨਗਰ 'ਚ ਸਾਲ 'ਚ ਹੁੰਦੇ ਨੇ ਘੱਟੋ ਘੱਟ। ਸਾਰੀ ਭਾਸ਼ਾ ਦੇ ਧਰਮ ਸਥਾਨ ਨੇ ਸਾਡੇ ਨਗਰ 'ਚ ਫਰਵਾਹੀ 'ਚ। 13 ਧਰਮ ਸਥਾਨ ਸਾਡੇ ਨਗਰ 'ਚ।
ਪੱਤੇ ਦਾ ਜਨਤਾ ਕਲੋਨੀ, ਮਜ਼੍ਹਬੀ ਸਿੱਖਾਂ ਦਾ, ਬਾਜੀਗਰਾਂ ਦਾ, ਜ਼ਿਮੀਂਦਾਰਾਂ ਦਾ ਰਮਦਾਸੀਆਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਹੁਣਾਂ ਦਾ YouTube channel ਹੈ ਜੀ Channa Dhanaula। ਸੋ ਸਾਰਿਆਂ ਨੂੰ ਬੇਨਤੀ ਹੈ, YouTube channel ਨੂੰ ਸਾਰੇ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਸ਼ੇਅਰ ਕਰਿਓ ਵੀਡੀਓ। ਸਤਿ ਸ਼੍ਰੀ ਅਕਾਲ ਜੀ।